ਸੋ ਵਿਜੀਲੈਂਸ ਬਿਊਰੋ ਲੁਧਿਆਣਾ ਦੇ ਐਸਐਸਪੀ ਜਗਤਪ੍ਰੀਤ ਸਿੰਘ ਹੋਏ ਸਸਪੈਂਡ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ ਹੈ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ। ਲੁਧਿਆਣਾ ਪੱਛਮੀ ਦੇ ਵਿੱਚ ਜਿਮਨੀ ਚੋਣ ਜਿਹੜਾ ਚੱਲਦੀ ਪਈ ਹੈ, ਬਾਈ ਇਲੈਕਸ਼ਨ ਚੱਲਦੀ ਪਈ ਹੈ ਤੇ ਇਸੇ ਦੌਰਾਨ ਅੱਜ ਕੱਲ ਸਾਰੇ ਉਮੀਦਵਾਰ ਆਪਣਾ ਪ੍ਰਚਾਰ ਕਰ ਰਹੇ ਨੇ, ਪਰ ਇਸੇ ਦੌਰਾਨ ਲੁਧਿਆਣਾ ਵਿਜੀਲੈਂਸ ਦੇ ਐਸਐਸਪੀ ਜਗਤਪ੍ਰੀਤ ਸਿੰਘ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤੁਸੀਂ ਵੀ ਸੋਚ ਕੇ ਹੈਰਾਨ ਹੋ ਰਹੇ ਹੋਵੋਗੇ ਕਿ ਐਸਐਸਪੀ ਵਿਜੀਲੈਂਸ ਦਾ ਲੁਧਿਆਣਾ ਦੇ ਬਾਈ ਇਲੈਕਸ਼ਨ ਨਾਲ ਕੀ ਤਾਲੁਕ ਹੈ, ਤਾਂ ਕਿੱਦਾਂ ਇਹ ਤਾਲੁਕ ਹੈ, ਸਿਲਸਿਲਾ ਇਹ ਰਾਬਤਾ ਜੁੜ ਰਿਹਾ ਹੈ। ਅਸੀਂ ਇਹ ਤੁਹਾਨੂੰ ਦੱਸਣ ਜਿਹੜਾ ਜਾ ਰਹੇ ਹੈਗੇ ਹਾਂ, ਸਿਲਸਿਲਾ ਇਦਾਂ ਜੁੜ ਰਿਹਾ ਕਿ ਜਗਤਪ੍ਰੀਤ ਉਹਨਾਂ ਨੂੰ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਸਾਬਕਾ ਵਜ਼ੀਰ ਨੇ, Punjab ਸਰਕਾਰ ਦੇ ਵਿੱਚ ਰਹਿ ਚੁੱਕੇ ਭਾਰਤ ਭੂਸ਼ਣ ਆਸ਼ੂ, ਉਹਨਾਂ ਨਾਲ ਚੰਗੀ ਦੋਸਤੀ ਜਾਂ ਕਹੀਏ ਬਹੁਤ ਚੰਗੀ ਦੋਸਤੀ, ਨੇੜਤਾ ਹੋਣ ਕਰਕੇ ਸਸਪੈਂਡ ਕੀਤਾ ਗਿਆ ਤੇ ਉਹਨਾਂ ਨੇ ਇਸ ਚੁਣਾਵੀ ਮਾਹੌਲ ਦੇ ਦੌਰਾਨ ਇੱਕ ਕੋਸ਼ਿਸ਼ ਕੀਤੀ ਜਗਤਪ੍ਰੀਤ ਉਹਨਾਂ ਨੇ ਭਾਰਤ ਭੂਸ਼ਣ ਆਸ਼ੂ ਦੇ ਹੱਕ ਦੇ ਵਿੱਚ ਇੱਕ ਹਮਦਰਦੀ ਦੀ ਲਹਿਰ ਚਲਾਉਣ ਦੀ, ਸਿੰਪਥੀ ਵੇਵ ਚਲਾਉਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਕਿ ਮਾਨ ਸਰਕਾਰ ਵੱਲੋਂ ਫੜ ਲਿਆ ਗਿਆ ਤੇ ਉਹਨਾਂ ਤੇ ਆਪਣੇ ਅਹੁਦੇ ਦੀ ਦੁਰਵਰਤੋਂ ਜਾਂ ਮਿਸਯੂਜ਼ ਦਾ ਜਿਹੜਾ ਆਪਾਂ ਕਹੀਏ ਦੋਸ਼ ਲਾਉਂਦੇ ਹੋਏ, ਮਿਸਯੂਜ਼ ਆਫ ਪਾਵਰ ਦਾ ਦੋਸ਼ ਲਾਉਂਦੇ ਹੋਏ ਉਹਨਾਂ ਨੂੰ ਸਸਪੈਂਡ ਜਿਹੜਾ ਹੈਗਾ ਕੀਤਾ ਗਿਆ ਹੈਗਾ। ਉਹ ਕੀ ਸਿਲਸਿਲਾ ਸੀਗਾ, ਕੀ ਰਾਬਤਾ ਉਹਨਾਂ ਨੇ ਕਾਇਮ ਕੀਤਾ ਸੀ? ਕਹਿੰਦੇ ਵੀ ਪੁਰਾਣੀ ਗੱਲ ਹੈ, ਜਦੋਂ ਆਸ਼ੂ ਵਜ਼ੀਰ ਰਹੇ ਨੇ ਤਾਂ ਉਹਨਾਂ ਨੇ ਕਿਸੇ ਟਾਈਮ ਜਗਤਪ੍ਰੀਤ ਨੂੰ ਲੁਧਿਆਣੇ ਦੇ ਵਿੱਚ ਡਿਪਟੀ ਸੁਪਰਿੰਟੈਂਡੈਂਟ ਆਫ ਪੁਲਿਸ ਨਿਯੁਕਤ ਕਰਵਾਇਆ ਸੀਗਾ ਆਪਣੇ ਕਹੀਏ ਆਪਣੇ ਵਿਧਾਨ ਸਭਾ ਹਲਕੇ ਦੇ ਵਿੱਚ। ਖੇਡ ਕੋਟੇ ਜੋ ਭਰਤੀ ਨੇ ਜਗਤਪ੍ਰੀਤ ਜਿਹੜੇ ਹੈਗੇ ਨੇ। ਤੇ ਹੁਣ ਕੀ ਕੀਤਾ ਜਗਤਪ੍ਰੀਤ ਨੇ? ਇਹ ਸਿਲਸਿਲਾ ਇਦਾਂ ਚੱਲਦਾ ਕਿ ਕੁਝ ਦਿਨ ਪਹਿਲਾਂ ਜਿਹੜਾ ਹੈਗਾ ਆਸ਼ੂ ਇੱਕ ਜੇ ਪਬਲਿਕ ਰੈਲੀ 'ਚ ਕਹਿੰਦੇ ਨੇ ਕਿ ਮੈਨੂੰ ਵਿਜੀਲੈਂਸ ਵੱਲੋਂ ਨੋਟਿਸ ਭੇਜ ਕੇ ਬੁਲਾਇਆ ਜਾ ਰਿਹਾ, ਮੈਂ ਵਿਜੀਲੈਂਸ ਨੂੰ ਕਹਿ ਦਿੱਤਾ ਮੈਂ ਪੇਸ਼ ਨਹੀਂ ਹੋਵਾਂਗਾ। ਉਹ ਨੋਟਿਸ ਕਿੱਦਾਂ ਆਇਆ? ਇਸ ਚੀਜ਼ ਦੀ ਜਦੋਂ ਮਾਨ ਸਰਕਾਰ ਨੇ, Punjab ਪੁਲਿਸ ਨੇ, ਵਿਜੀਲੈਂਸ ਵਿਭਾਗ ਦੇ ਆਲਾ ਅਧਿਕਾਰੀਆਂ ਨੇ ਪੜਤਾਲ ਕਰਾਈ ਤਾਂ ਸਾਹਮਣੇ ਆਇਆ ਕਿ ਆਲਾ ਅਧਿਕਾਰੀਆਂ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਨੋਟਿਸ ਭੇਜਣ ਦੀ ਗੱਲ ਜਗਤਪ੍ਰੀਤ ਨੂੰ ਨਹੀਂ ਕਹੀ ਗਈ ਸੀ। ਸਿਰਫ ਇੱਕ ਸਿੰਪਥੀ ਵੇਵ ਆਸ਼ੂ ਦੇ ਹੱਕ 'ਚ ਹੋ ਜੇ ਕਿ ਲੋਕ ਕਹਿਣ ਦੇਖੋ ਜੀ ਵਿਜੀਲੈਂਸ ਵਾਲੇ ਜਾਂ ਮਾਨ ਸਰਕਾਰ ਕਿੱਦਾਂ ਆਸ਼ੂ ਨੂੰ ਤੰਗ ਕਰ ਰਹੀ ਹੈ, ਤੇ ਜਗਤਪ੍ਰੀਤ ਨੇ ਆਪਣੇ ਪੱਧਰ ਤੇ ਹੀ ਇੱਕ ਨੋਟਿਸ ਬਣਾ ਕੇ ਜਿਹੜਾ ਭੇਜ ਦਿੱਤਾ ਗਿਆ। ਇਸ ਚੀਜ਼ ਦੀ ਪੜਤਾਲ ਜਿਹੜਾ ਕਰਵਾਈ ਜਾਂਦੀ ਹੈ ਤੇ ਪਤਾ ਲੱਗਦਾ ਜਗਤਪ੍ਰੀਤ ਤੇ ਆਸ਼ੂ ਦੀ ਚੰਗੀ ਦੋਸਤੀ ਹੈ, ਨੇੜਤਾ ਹੈ, ਤੇ ਜਗਤਪ੍ਰੀਤ ਨੇ ਯਾਰੀ ਨਿਭਾਉਂਦੇ ਹੋਏ ਆਸ਼ੂ ਦੇ ਹੱਕ ਦੇ ਵਿੱਚ ਹਮਦਰਦੀ ਦੀ ਲਹਿਰ ਚਲਾਉਂਦੇ ਹੋਏ ਨੋਟਿਸ ਇਹ ਭਿਜਵਾਇਆ ਸੀਗਾ। ਸੋ ਮਿਸਯੂਜ਼ ਆਫ ਪਾਵਰ ਜਿਹੜਾ ਜਗਤਪ੍ਰੀਤ ਤੇ ਸਾਬਤ ਹੋਣ ਤੋਂ ਬਾਅਦ ਉਹਨਾਂ ਨੂੰ ਮਾਨ ਸਰਕਾਰ ਵੱਲੋਂ, Punjab ਸਰਕਾਰ ਵੱਲੋਂ ਸਸਪੈਂਡ ਕਰ ਦਿੱਤਾ ਗਿਆ। ਅਸੀਂ ਕੋਸ਼ਿਸ਼ ਕਰਦੇ ਹਾਂ ਆਸ਼ੂ ਉਹਨਾਂ ਨਾਲ ਪੱਖ ਜਾਣਨ ਦੀ, ਉਹਨਾਂ ਨੂੰ ਅਸੀਂ ਫੋਨ ਲਾਈਨ ਤੇ ਲਵਾਂਗੇ ਜੇਕਰ ਗੱਲਬਾਤ ਉਹਨਾਂ ਨਾਲ ਹੋ ਪਾਉਂਦੀ ਹੈ। ਚੁਣਾਵੀ ਪ੍ਰਚਾਰ ਚੋਂ ਬਿਜ਼ੀ ਨੇ, ਇੱਕ ਨੰਬਰ ਉਹਨਾਂ ਦਾ ਜਿਹੜਾ ਹੈਗਾ ਬਿਜ਼ੀ ਆ ਰਿਹਾ, ਸੋ ਦੂਸਰੇ ਨੰਬਰ ਤੋਂ ਅਸੀਂ ਕਾਲ ਕਰਨ ਦੀ ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਜੇ ਉਸ ਤੇ ਉਹਨਾਂ ਨਾਲ ਸੰਪਰਕ ਬਣਦਾ ਹੈਗਾ। ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਨਾਲ ਦੋਸ਼ ਇਹੀ ਹੈ ਕਿ ਉਹਨਾਂ ਨੇ ਇੱਕ ਝੂਠਾ ਨੋਟਿਸ ਜਿਹੜਾ ਭਿਜਵਾਇਆ ਆਪਣੇ ਦੋਸਤ ਕੋਲੋਂ, ਤੇ ਤਾਂ ਕਿ ਉਹ ਸਿੰਪਥੀ ਵੇਵ ਲੋਕਾਂ 'ਚ ਜਾ ਕੇ ਦੱਸ ਸਕਣ ਦੇਖੋ ਮਿਨਿਸਟਰੀ ਨਾਲ ਇਹ ਕਿੱਦਾਂ ਜਿਹੜਾ ਲੋਕ ਕਰਦੇ ਪਏ ਨੇ। ਸੋ ਜਦ ਤੱਕ ਹੋਰ ਪਾਰਟੀਆਂ ਵਾਲੇ ਵੀ ਮੌਜੂਦ ਨੇ, ਉਹਨਾਂ ਨਾਲ ਵੀ ਆਪਾਂ ਜਿਹੜੇ ਸ਼ਮਸ਼ੇਰ ਪੁਰਖਾਲਵੀ ਨੇ ਉਹਨਾਂ ਤੋਂ ਵੀ ਆਪਾਂ ਰਾਏ ਲਵਾਂਗੇ। ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਹੈਗੇ ਨੇ, ਜਥੇਬੰਦਕ ਸਕੱਤਰ ਹੈਗੇ ਨੇ, ਆਰਗੇਨਾਈਜ਼ਿੰਗ ਸੈਕਟਰੀ ਨੇ ਪਾਰਟੀ ਦੇ, ਉਹ ਇਸ ਘਟਨਾ ਨੂੰ ਕਿੱਦਾਂ ਲੈਂਦੇ ਨੇ? ਜੇ ਰਾਬਤਾ ਹੁੰਦਾ ਪੁਰਖਾਲਵੀ ਉਹਨਾਂ ਨਾਲ, ਆਪਾਂ ਉਹਨਾਂ ਨਾਲ ਵੀ ਜ਼ਰੂਰ, ਹੋਰ ਵੱਖੋ ਵੱਖ ਲੀਡਰਾਂ ਦੇ ਵੀ ਆਪਾਂ ਜ਼ਰੂਰ ਸਟੇਟਮੈਂਟਸ ਜਿਹੜੀਆਂ ਲਵਾਂਗੇ ਕਿ ਜਗਤਪ੍ਰੀਤ ਤੇ ਆਸ਼ੂ ਦੀ ਇੰਨੀ ਯਾਰੀ ਹੈ ਕਿ ਐਸਐਸਪੀ ਇੱਕ ਜਿਹੜਾ ਹੈਗਾ ਫਰਜ਼ੀ ਨੋਟਿਸ ਆਪਾਂ ਕਹੀਏ ਸੰਮਨ ਭੇਜ ਸਕਦਾ ਸਿਰਫ ਯਾਰੀ ਪੁਗਾਉਣ ਦੇ ਨਾਂ ਤੇ, ਤੇ ਮੰਤਰੀ ਉਸ ਨੂੰ ਆਧਾਰ ਬਣਾ ਕੇ ਕਵੇ ਦੇਖੋ ਮੈਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ। ਤੇ ਉਸ ਤੋਂ ਬਾਅਦ ਇਹ ਵੱਡਾ ਐਕਸ਼ਨ ਹੋਇਆ। ਖੇਡ ਕੋਟੇ 'ਚ ਭਰਤੀ ਜਿਹੜੇ ਨੇ ਜਗਤਪ੍ਰੀਤ ਸਿੰਘ, ਕਿਸੇ ਟਾਈਮ ਲੁਧਿਆਣਾ 'ਚ ਹੀ ਮੁੱਲਾਂਪੁਰ ਦਾਖਾ ਦੇ ਡੀਐਸਪੀ ਰਹੇ ਨੇ, ਡਿਪਟੀ ਸੁਪਰੀਟੈਂਡੈਂਟ ਆਫ ਪੁਲਿਸ, ਤੇ ਉਹਨਾਂ ਤੇ ਦੋਸ਼ ਲੱਗਿਆ ਕਿ ਉਹਨਾਂ ਨੇ ਜਿਹੜਾ ਆਸ਼ੂ ਨਾਲ ਯਾਰੀ ਨਿਭਾਉਂਦੇ ਹੋਏ ਜਿਹੜਾ ਉਹਨਾਂ ਨੂੰ ਨੋਟਿਸ ਇਹ ਭੇਜਿਆ ਸੀਗਾ, ਜਿਹਦੀ ਕੋਈ ਅਥੈਂਟਿਸਿਟੀ ਨਹੀਂ ਸੀ। ਉਹਨਾਂ ਦੇ ਕਿਸੇ ਆਲਾ ਅਧਿਕਾਰੀ ਨੇ ਉਹਨਾਂ ਨੂੰ ਨਹੀਂ ਕਿਹਾ ਸੀਗਾ ਕਿ ਇਹ ਨੋਟਿਸ ਭੇਜਿਆ ਜਾਵੇ, ਤੇ ਉਹਦਾ ਪ੍ਰਚਾਰ ਜਿਹੜਾ ਹੈਗਾ ਆਸ਼ੂ ਇਦਾਂ ਕਰਦੇ ਨੇ, ਜਿਸ ਤੋਂ ਬਾਅਦ ਇਹ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਇਹ ਨੋਟਿਸ ਸਿਰਫ ਯਾਰੀ ਪੁਗਾਉਣ ਦੇ ਚੱਕਰ ਦੇ ਵਿੱਚ ਜਿਹੜਾ ਭੇਜਿਆ ਗਿਆ ਸੀਗਾ ਤਾਂ ਕਿ ਲੋਕਾਂ 'ਚ ਪ੍ਰਚਾਰ ਹੋਵੇ ਕਿ ਵਿਜੀਲੈਂਸ ਵਾਲੇ ਜਿਹੜਾ ਹੈਗੇ ਨੇ ਜਾਂ Punjab ਸਰਕਾਰ ਜਾਂ ਮਹਿਕਮਾ ਅਜਿਹੇ ਦਿਨਾਂ ਦੇ ਵਿੱਚ ਵੀ ਉਹਨਾਂ ਨੂੰ ਤੰਗ ਜਿਹੜਾ ਕਰਦੇ ਪਏ ਹੈਗੇ ਨੇ। ਆਸ਼ੂ ਉਹਨਾਂ ਨੂੰ ਜਾਂ ਕਹੀਏ ਵੀ ਆਪ ਸਰਕਾਰ ਤੇ ਸਿੱਧਾ ਜਿਹੜਾ ਦੋਸ਼ ਲਾ ਸਕਣ ਆਮ ਆਦਮੀ ਪਾਰਟੀ ਵਾਲੇ, ਬਾਕੀ ਪਾਰਟੀ ਦੇ ਉਮੀਦਵਾਰਾਂ ਨੂੰ ਇਦਾਂ ਤੰਗ ਜਿਹੜਾ ਉਹ ਕਰਵਾਉਂਦੇ ਪਏ ਨੇ। ਸੋ ਇਹ ਖਬਰ ਇਸ ਵੇਲੇ ਦੀ ਵੱਡੀ ਨਿਊਜ਼ ਜਿਹੜੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਸਿਰਫ ਇਹ ਦੋਸ਼ ਜਿਹੜਾ ਉਹਨਾਂ ਤੇ ਲੱਗਿਆ ਤੇ ਸਸਪੈਂਡ ਜਿਹੜਾ ਹੈਗਾ ਉਹਨਾਂ ਨੂੰ ਕੀਤਾ ਗਿਆ ਜਗਤਪ੍ਰੀਤ ਸਿੰਘ ਐਸਐਸਪੀ ਵਿਜੀਲੈਂਸ ਲੁਧਿਆਣਾ। ਸੋ ਤੁਸੀਂ ਵੀ ਕਮੈਂਟਸ 'ਚ ਆਪਣੀ ਜ਼ਰੂਰ ਇਹ ਰਾਏ ਦਿਓ ਕਿ ਇਦਾਂ ਦਾ ਜਿਹੜਾ ਐਕਸ਼ਨ ਹੈ ਉਹ ਕਿੰਨਾ ਕੁ ਵਾਜਿਬ ਹੈ, ਕਿੰਨਾ ਕੁ ਸਹੀ ਹੈ। ਅਸੀਂ ਲਗਾਤਾਰ ਰਾਬਤਾ ਕਰਨ ਦੀ ਕੋਸ਼ਿਸ਼ ਜਿਹੜਾ ਹੈਗਾ ਵੱਖੋ ਵੱਖ ਸਿਆਸੀ ਪਾਰਟੀਆਂ ਦੇ ਆਗੂਆਂ ਨਾਲ ਕਰਨ ਦੀ ਕਰ ਰਹੇ ਹਾਂ। ਸੋ ਇੱਕ ਵਾਰ ਫੇਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਜਗਤਪ੍ਰੀਤ ਸਿੰਘ ਐਸਐਸਪੀ ਲੁਧਿਆਣਾ ਵਿਜੀਲੈਂਸ ਨੂੰ ਸਸਪੈਂਡ ਕੀਤਾ ਗਿਆ। ਦੋਸ਼ ਲੱਗਿਆ ਕਿ ਉਹਨਾਂ ਨੇ ਆਸ਼ੂ ਨਾਲ ਯਾਰੀ ਨਿਭਾਉਂਦੇ ਹੋਏ ਇੱਕ ਫਰਜ਼ੀ ਸੰਮਨ ਉਹਨਾਂ ਨੂੰ ਭੇਜਿਆ ਸੀਗਾ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਸਸਪੈਂਡ ਕੀਤਾ ਗਿਆ। ਸੋ ਸ਼੍ਰੋਮਣੀ ਅਕਾਲੀ ਦਲ ਦੇ ਸ਼ਮਸ਼ੇਰ ਪੁਰਖਾਲਵੀ ਜਿਹੜੇ ਨੇ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ, ਉਹਨਾਂ ਦੇ ਵਿਚਾਰ ਇਸ ਮਸਲੇ ਲੈਂਦੇ ਆ। ਪੁਰਖਾਲਵੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਬਹੁਤ ਮਿਹਰਬਾਨੀ ਮਰਵਾਹਾ ਸਾਹਿਬ।
ਜੀ ਪੁਰਖਾਲਵੀ ਸਾਹਿਬ, ਘਟਨਾ ਸਾਹਮਣੇ ਆ ਰਹੀ ਹੈ ਲੁਧਿਆਣਾ ਦੇ ਐਸਐਸਪੀ ਵਿਜੀਲੈਂਸ ਜਗਤਪ੍ਰੀਤ ਕਹਿੰਦੇ ਵੀ ਜਿਹੜਾ ਆਸ਼ੂ ਨੇ ਮੈਨੂੰ ਵਿਜੀਲੈਂਸ ਵੱਲੋਂ ਸੰਮਨ ਆਉਣ ਦੀ ਗੱਲ ਕੀਤੀ ਸੀ, ਇਹ ਸੰਮਨ ਇਹਨਾਂ ਨੇ ਜਗਤਪ੍ਰੀਤ ਨੇ ਆਸ਼ੂ ਨਾਲ ਯਾਰੀ ਹੁੰਦੇ ਹੋਏ ਆਪਣੇ ਪੱਧਰ ਤੇ ਭੇਜਤਿਆ ਸੀ, ਕਿਸੇ ਉੱਚ ਅਧਿਕਾਰੀ ਨੇ ਨਹੀਂ ਕਿਹਾ ਸੀਗਾ। ਇਸ ਘਟਨਾ ਨੂੰ ਕਿੱਦਾਂ ਦੇਖਦੇ ਹੋ?
ਅਹ ਇਹ ਦੋਸ਼ ਕਿਹਨੇ ਲਾਏ ਜੀ?
ਇਹ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ ਵੀ ਇਸ ਚੀਜ਼ ਦੀ ਅਸੀਂ ਪੜਤਾਲ ਕਰਵਾਈ ਹੈ ਕਿ ਉਹ ਉਹਨੇ ਆਪਣੇ ਪੱਧਰ ਤੇ ਹੀ ਭੇਜਿਆ ਸੀ ਜਗਤਪ੍ਰੀਤ ਨੇ, ਕਿਉਂਕਿ ਉਹਦੀ ਆਸ਼ੂ ਨਾਲ ਚੰਗੀ ਯਾਰੀ ਹੈ ਤੇ ਆਸ਼ੂ ਦੇ ਹੱਕ ਦੇ ਵਿੱਚ ਇੱਕ ਲਹਿਰ ਚੱਲ ਪਏ ਕਿ ਦੇਖੋ Punjab ਸਰਕਾਰ ਚੋਣਾਂ ਦਿਨਾਂ 'ਚ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਹੈ, ਸੰਮਨ ਭੇਜ ਕੇ ਬੁਲਾ ਰਹੀ ਹੈ।
ਦੇਖੋ ਜੀ, ਆਮ ਆਦਮੀ ਪਾਰਟੀ ਦੇ ਕਿਸੇ ਵੀ ਐਕਸ਼ਨ ਦੇ ਉੱਤੇ ਕੋਈ ਇਤਬਾਰ ਨਹੀਂ, ਕਿਉਂਕਿ ਇਹ ਬੁਰੀ ਤਰ੍ਹਾਂ ਲੋਕਾਂ ਨੇ ਨਕਾਰਤੀ। ਇਹਦਾ ਜਿਹੜਾ ਪੁਲਿਸ ਦੇ ਉੱਤੇ ਬਿਲਕੁਲ ਇਹਦਾ ਕੰਟਰੋਲ ਨਹੀਂ ਹੈਗਾ, ਪੁਲਿਸ ਸਟੇਟ ਬਣਾ ਕੇ ਰੱਖਦਾ ਅੱਜ ਹਰ ਖਿੱਤੇ ਦੇ ਵਿੱਚ, ਚਾਹੇ ਉਹ Punjab ਪੁਲਿਸ ਦੀ ਗੱਲ ਹੋਵੇ, ਚਾਹੇ ਉਹ ਵਿਜੀਲੈਂਸ ਦੀ ਗੱਲ ਹੋਵੇ। ਮੈਂ ਤੁਹਾਨੂੰ ਮਰਵਾਹਾ ਜੀ ਇੱਕ ਕੌੜੀ ਸੱਚਾਈ ਦੱਸਦਾ, ਇਹਨਾਂ ਨੇ ਤਿੰਨ ਸਾਲ ਵਿਜੀਲੈਂਸ ਦੇ ਚੀਫ ਬਰਿੰਦਰ ਕੁਮਾਰ ਜੀ ਲਾ ਕੇ ਰੱਖੇ ਹੈ, ਔਰ ਅੰਦਰੂਨੀ khabran ਇਹ ਹੈ ਕਿ ਉਹਨਾਂ ਨੇ ਤਿੰਨ ਸਾਲ ਦੇ ਵਿੱਚ ਉਹ ਕੋਹਰਾਮ ਮਚਾਇਆ ਜਿਹੜਾ ਮਤਲਬ ਤੁਸੀਂ ਅੰਦਾਜ਼ਾ ਸਹਿਜੇ ਲਗਾ ਹੀ ਨਹੀਂ ਸਕਦੇ ਕਿ ਕਿੰਨਾ ਕੁ ਪੈਸਾ ਉਹ ਬਣਾ ਕੇ ਗਏ ਹੈ।
ਜੀ। ਜੀ
ਅਗਲੀ ਗੱਲ, ਜਦੋਂ ਸੀਐਮ ਸਾਹਿਬ ਕਹਿੰਦੇ ਆ ਜੀ ਕਿ ਤੁਸੀਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਜਾ ਕੇ ਤੁਸੀਂ ਆਪਣਾ ਮੋਬਾਈਲ ਨਾਲ ਲੈ ਕੇ ਜਾਓ, ਜੇ ਕੋਈ ਕਰਪਸ਼ਨ ਕਰਦਾ ਉਹਦੀ ਵੀਡੀਓ ਬਣਾ ਕੇ ਲੈ ਕੇ ਆਓ, ਤੇ ਵਿਜੀਲੈਂਸ ਦਾ ਜਿਹੜਾ ਮੁੱਖ ਦਫ਼ਤਰ ਹੈ, ਹੈੱਡਕੁਆਟਰ ਹੈ, ਉਹਦੇ ਵਿੱਚ ਜਾਂ ਵਿਜੀਲੈਂਸ ਦੇ ਕਿਸੇ ਥਾਣੇ ਦੇ ਵਿੱਚ ਤੁਸੀਂ ਲੈ ਕੇ ਮੋਬਾਈਲ ਨਹੀਂ ਜਾ ਸਕਦੇ।
ਜੀ।
ਇਹਦਾ ਮਤਲਬ ਕੀ ਹੋਇਆ ਕਿ ਜਿਹੜਿਆਂ ਦੀ ਜ਼ਿੰਮੇਵਾਰੀ ਲਗਾਈ ਗਈ ਹੈ ਕਰਪਸ਼ਨ ਨੂੰ ਖਤਮ ਕਰਨ ਲਈ, ਕਰਪਸ਼ਨ ਤਾਂ ਉਹ ਕਰੀ ਜਾ ਰਹੇ ਆ। ਸੋ ਇਹ ਜਿਹੜਾ ਸਾਰਾ ਇਹ ਸਿਆਸੀ ਡਰਾਮਾ ਭਗਵੰਤ ਮਾਨ ਵੱਲੋਂ ਔਰ ਦਿੱਲੀ ਦੀ ਨਕਾਰੀ ਹੋਈ ਟੀਮ ਦਾ ਵੱਲੋਂ ਜਿਹੜਾ ਖੇਡਿਆ ਜਾ ਰਿਹਾ, Punjabi ਦੇ ਜਜ਼ਬਾਤਾਂ ਦੇ ਨਾਲ, ਪੰਜਾਬੀਆਂ ਦੇ ਜਜ਼ਬਾਤਾਂ ਨਾਲ ਖੇਡਿਆ ਜਾ ਰਿਹਾ, ਇਹਨਾਂ ਦੀ ਕਿਸੇ ਗੱਲ ਦੇ ਉੱਤੇ ਇਤਬਾਰ ਨਹੀਂ ਹੈਗਾ ਔਰ ਲੁਧਿਆਣੇ ਦੇ ਵੋਟਰ ਵੀ ਇਹਨਾਂ ਦੇ ਕਿਸੇ ਗੱਲ ਦੇ ਉੱਤੇ ਇਤਬਾਰ ਨਹੀਂ ਕਰਨਗੇ।
ਆਸ਼ੂ, ਤੁਹਾਨੂੰ ਕੀ ਲੱਗਦਾ ਆਸ਼ੂ ਇਹੋ ਜਿਹਾ ਡਰਾਮਾ ਕਰ ਸਕਦੇ ਆ ਲੋਕਾਂ ਦੀ ਹਮਦਰਦੀ ਲੈਣ ਦੇ ਲਈ ਕਿ ਆਪਣੇ ਦੋਸਤ ਤੋਂ ਹੀ ਸੰਮਨ ਭਿਜਵਾ ਲਿਆ ਤੇ ਕਹਿੰਦੇ ਮੈਂ ਜਾਊਂਗਾ?
ਇਹ ਦੇਖੋ ਜੀ, ਕਿਹਦੀ ਹਿੰਮਤ ਹੋ ਸਕਦੀ ਮਰਵਾਸ ਤੋਂ? ਤੁਸੀਂ ਆਪ ਸੋਚੋ, ਇੱਕ ਇਨ ਜੌਬ ਬੰਦਾ, ਆਫੀਸਰ, ਐਸਐਸਪੀ ਰੈਂਕ ਦਾ ਬੰਦਾ ਜਿਹੜਾ ਹੈਗਾ, ਅਫਸਰ ਹੈਗਾ, ਤੇ ਉਹ ਆਪਣੀ ਨਿੱਜੀ ਕਿਸੇ ਨਾਲ ਯਾਰੀ ਦੋਸਤੀ ਪੁਗਾਉਣ ਵਾਸਤੇ ਉਹ ਐਡੀ ਵੱਡੀ ਆਪਣੀ ਜਿਹੜੀ ਜ਼ਿੰਮੇਵਾਰੀ ਨੂੰ, ਆਪਣੀ ਡਿਊਟੀ ਨੂੰ, ਸਰਕਾਰੀ ਜੌਬ ਨੂੰ ਖਤਰੇ ਵਿੱਚ ਪਾ ਸਕਦਾ?
ਜੀ
ਇਹ ਬਿਲਕੁਲ ਹਾਸੋਹੀਣੀਆਂ ਗੱਲਾਂ ਨੇ। ਇਹ ਮਤਲਬ ਕਦੇ ਇਹ ਕੋਈ ਐਕਸ਼ਨ ਕਰ ਲੈਂਦੀ ਹੈ, ਬੈਕਫੁੱਟ ਤੇ ਆ ਜਾਂਦੀ ਹੈ, ਫਿਰ ਵਿਡਰਾ ਕਰ ਜਾਂਦੀ ਹੈ, ਆਪਣੇ ਆਪ ਨੂੰ ਪਿੱਛੇ ਲੈ ਜਾਂਦੀ ਹੈ। ਇਹ ਸਰਕਾਰ ਨਿਕੰਮੀ ਸਰਕਾਰ ਹੈ। ਲੋਕਾਂ ਨੂੰ ਇਸ ਸਰਕਾਰ ਦੇ ਉੱਤੇ ਮਤਲਬ ਕਿਸੇ ਗੱਲ ਦੇ ਉੱਤੇ ਇਤਬਾਰ ਨਹੀਂ ਕਰਨਾ ਚਾਹੀਦਾ। ਇਹ ਮਤਲਬ ਕਿਸੇ ਵੀ ਹੱਦ ਤੱਕ ਚੋਣਾਂ ਨੂੰ ਮੁੱਖ ਰੱਖਦਿਆਂ ਕਿਸੇ ਵੀ ਹੱਦ ਤੱਕ ਇਹ ਪਾਰਟੀ ਜਾ ਸਕਦੀ ਹੈ। ਔਰ ਮੈਂ ਸਮਝਦਾ ਕਿ ਇਹਨਾਂ ਨੇ ਮਰਵਾਹਾ ਸਾਹਿਬ Punjab ਦੀ ਉਹ ਦੁਰਦਸ਼ਾ ਕਰਤੀ ਕਿ ਆਉਣ ਵਾਲੇ ਜਿਹੜਾ ਮਤਲਬ Punjab ਦਾ ਭਵਿੱਖ ਹੈ ਉਹਨੂੰ ਪੱਚੀ ਤੀਹ ਸਾਲ ਪਿੱਛੇ ਲੈ ਗਏ। ਇਹ ਸਰਕਾਰ ਮਤਲਬ Punjab ਬੁਰੀ ਤਰ੍ਹਾਂ ਇਹਨਾਂ ਨੇ ਮਤਲਬ ਲੁੱਟ ਲਿਆ ਜੀ, ਨੋਚ ਨੋਚ ਕੇ ਖਾ ਲਿਆ। ਮੈਨੂੰ ਇਸ ਗੱਲ ਦਾ ਦੁੱਖ ਹੋ ਰਿਹਾ। ਇਹ ਸਿਰਫ ਇਹਨਾਂ ਨੂੰ ਇਹੀ ਦਿਖਦਾ ਵੀ ਹਰ ਹਰਬੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹਰ ਵੋਟ, ਚਾਹੇ ਉਹ ਇਲੈਕਸ਼ਨ ਹੋਵੇ ਚਾਹੇ ਬਾਈ ਇਲੈਕਸ਼ਨ ਹੋਵੇ, ਉਹਨੂੰ ਜਿੱਤਿਆ ਜਾਵੇ, ਬਸ ਲੁੱਟਿਆ ਜਾਵੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਸੋ ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੋਈ ਮਤਲਬ ਸੱਚਾਈ ਹੋਏਗੀ।
ਬਿਲਕੁਲ, ਬਹੁਤ ਬਹੁਤ ਧੰਨਵਾਦ ਪੁਰਖਾਲਵੀ ਸਾਹਿਬ ਜੀ।
thank you ਜੀ, ਬਹੁਤ ਮਿਹਰਬਾਨੀ।
ਸੋ ਇੱਕ ਵਾਰ ਫੇਰ ਅਸੀਂ ਦਰਸ਼ਕੋਂ ਕੋਸ਼ਿਸ਼ ਕਰਦੇ ਹਾਂ, ਜਿਹੜੇ ਸਾਬਕਾ ਵਜ਼ੀਰ ਰਹੇ ਨੇ Punjab ਸਰਕਾਰ ਦੇ ਮਿਨਿਸਟਰ ਆਸ਼ੂ, ਉਹਨਾਂ ਨੂੰ ਆਪਾਂ ਲਾਈਨ ਤੇ ਲੈਣ ਦੀ ਕੋਸ਼ਿਸ਼ ਕਰਾਂਗੇ, ਜੇਕਰ ਉਹ ਆਉਂਦੇ ਨੇ ਕੋਈ ਗੱਲਬਾਤ ਉਹਨਾਂ ਦੇ ਨਾਲ ਹੋ ਪਾਉਂਦੀ ਹੈ।
ਜਾਂ ਨਹੀਂ ਹੋ ਪਾਉਂਦੀ। ਆਪਾਂ ਜ਼ਰੂਰ ਇੱਕ ਵਾਰ ਇਹਨਾਂ ਦਾ ਪੱਖ ਜਾਣਨਾ ਸਭ ਤੋਂ ਜ਼ਰੂਰੀ ਹੈ ਕਿ ਉਹਨਾਂ ਨੇ ਯਾਰੀ ਜਿਹੜਾ ਹੈਗਾ ਨਿਭਾਉਂਦੇ ਹੋਏ ਸਿਰਫ ਇਹ ਜਿਹੜੀ ਇਹ ਗੱਲ ਕੀਤੀ ਕਿ ਤੂੰ ਮੈਨੂੰ ਨੋਟਿਸ ਭੇਜ ਤੇ ਮੈਂ ਅੱਗੇ ਲੋਕਾਂ ਨੂੰ ਕਹੂੰਗਾ ਕਿ ਹਾਂਜੀ ਮੇਰੇ ਨਾਲ ਇਦਾਂ ਦਾ ਧੱਕਾ ਜਿਹੜਾ ਹੈਗਾ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਇੱਕ ਵੇਵ ਮੇਰੇ ਹੱਕ 'ਚ ਚੱਲ ਜੇਗੀ, ਲੋਕ ਮੇਰੇ ਨਾਲ ਜਿਹੜਾ ਆ ਕੇ ਖੜ ਜਾਣਗੇ। ਸੋ ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਜਿਹੜਾ ਤੁਸੀਂ ਜ਼ਰੂਰ ਇਸ ਤੇ ਸੁਣਿਆ ਹੈਗਾ, ਆਮ ਆਦਮੀ ਪਾਰਟੀ ਦੇ ਜਿਹੜਾ ਸੀਨੀਅਰ ਬੁਲਾਰੇ ਹੈਗੇ ਨੇ ਨੀਲ ਗਰਗ ਹੁਣੀ, ਜੇ ਫੋਨ ਤੇ ਉਹਨਾਂ ਦਾ ਰਾਬਤਾ ਹੋ ਪਾਉਂਦਾ, ਫੋਨ ਚੁੱਕਿਆ ਜਾਂਦਾ ਤਾਂ ਜ਼ਰੂਰ ਅਸੀਂ ਉਹਨਾਂ ਦਾ ਪੱਖ ਵੀ ਸਾਹਮਣੇ ਲਿਆਵਾਂਗੇ।
ਹਾਂਜੀ ਬਲਜੀਤ ਜੀ,
ਗਰਗ ਸਾਹਿਬ, On Air ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਸਰ।
ਜੀ ਗਰਗ ਸਾਹਿਬ, ਜਗਤਪ੍ਰੀਤ ਸਿੰਘ ਐਸਐਸਪੀ ਵਿਜੀਲੈਂਸ ਲੁਧਿਆਣਾ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਜੀ, ਕਹਿੰਦੇ ਆਸ਼ੂ ਨਾਲ ਉਹਨਾਂ ਦੀ ਨੇੜਤਾ ਸੀ, ਕੀ ਕਹੋਗੇ ਜੀ ਇਸ ਤੇ?
ਦੇਖੋ, ਅੱਜ ਜਿਸ ਤਰੀਕੇ ਦੇ ਨਾਲ ਭਾਰਤ ਭੂਸ਼ਣ ਆਸ਼ੂ ਜੀ ਲੁਧਿਆਣੇ ਦੇ ਵਿੱਚ ਉਹਨਾਂ ਦੀ ਇਲੈਕਸ਼ਨ 'ਚ ਹਾਲਤ ਪਤਲੀ ਹੈਗੀ ਹੈ ਔਰ ਦੂਸਰੇ ਬੰਨੇ ਉਹਨਾਂ ਦੀ ਜਿਹੜੀ ਟੌਪ ਲੀਡਰਸ਼ਿਪ ਹੈ, ਸੁੱਖੀ ਰੰਧਾਵਾ ਹੋਣ, ਬਾਜਵਾ ਸਾਹਿਬ ਹੋਣ, ਕੈਪਟਨ ਰਾਜਾ ਵੜਿੰਗ ਹੋਣ, ਉਹ ਉੱਥੇ ਕਿਤੇ ਦਿਖਾਈ ਨਹੀਂ ਦੇ ਰਹੇ।
ਜੀ
ਤਾਂ ਉਹਨਾਂ ਨੇ ਇੱਕ ਇਸ ਤਰ੍ਹਾਂ ਦਾ ਅਡੰਬਰ ਰਚਿਆ, ਜਿਹੜੇ ਵਿਜੀਲੈਂਸ ਦੇ ਹੁਣ ਦੇ ਐਸਐਸਪੀ ਨੇ, ਇਹਨਾਂ ਦੇ ਪੁਰਾਣੇ ਮਿੱਤਰ ਨੇ, ਡੀਐਸਪੀ ਵੀ ਇਹਨਾਂ ਨੂੰ ਭਾਰਤ ਭੂਸ਼ਣ ਹੀ ਲਗਵਾਇਆ ਸੀ, ਤੇ ਉਹਨਾਂ ਨਾਲ ਮਿਲ ਕੇ ਮਤਲਬ ਇੱਕ ਐਸੀ ਖੇਡ ਖੇਡੀ ਤਾਂ ਕਿ ਇਹਨਾਂ ਨੂੰ ਲੋਕਾਂ ਦੀ ਹਮਦਰਦੀ ਹਾਸਲ ਹੋ ਸਕੇ। ਵਰਨਾ ਲੋਕ ਜਾਣਦੇ ਨੇ ਕਿਉਂਕਿ ਜਦੋਂ ਐਮਐਲਏ ਸੀ ਜਾਂ ਮੰਤਰੀ ਸੀ, ਜਿਹੜਾ ਇਹਨਾਂ ਦਾ ਬਿਹੇਵੀਅਰ ਸੀ ਲੋਕਾਂ ਦੇ ਪ੍ਰਤੀ, ਉਹ ਲੋਕ ਭੁੱਲੇ ਨਹੀਂ ਹੈਗੇ। ਔਰ ਇਹ ਸਕੈਮ ਬਹੁਤ ਵੱਡਾ ਹੈਗਾ, ਹਜ਼ਾਰਾਂ ਕਰੋੜ ਦਾ ਸਕੈਮ ਹੈਗਾ। ਵਕਤ ਆਉਣ ਤੇ ਇਹਦੀ ਜਾਂਚ ਵੀ ਪ੍ਰੋਪਰ ਹੋਏਗੀ।
ਜੀ
ਲੇਕਿਨ ਜਿਹੜਾ ਇਹ ਨੋਟਿਸ ਭੇਜਣਾ ਹੁੰਦਾ ਆ, ਜਿਹੜਾ ਐਸਐਸਪੀ ਦੇ ਉੱਥੋਂ ਦੇ ਜ਼ਿਲ੍ਹੇ ਦੇ ਐਸਐਸਪੀ ਨੇ ਭੇਜਿਆ ਹੈਗਾ, ਉਹ ਜਿਹੜਾ ਬਿਲਕੁਲ ਮਿਲੀ ਭੁਗਤ ਦੇ ਨਾਲ ਖੁਦ ਮੰਗਵਾਇਆ ਗਿਆ ਸੀ।
ਸ਼੍ਰੋਮਣੀ ਅਕਾਲੀ ਦਲ ਦੇ ਸ਼ਮਸ਼ੇਰ ਸਿੰਘ ਪੁਰਖਾਲ ਵੀ ਕਹਿ ਰਹੇ ਨੇ ਕਿ ਕੋਈ ਐਸਐਸਪੀ ਆਪਣੀ ਨੌਕਰੀ ਇਦਾਂ ਖਤਰੇ 'ਚ ਪਾਏਗਾ ਯਾਰੀ ਪਿੱਛੇ?
ਨਹੀਂ, ਦੇਖੋ, ਜਦੋਂ ਉਹਨਾਂ ਨੂੰ ਇਹ ਪਤਾ ਨਹੀਂ ਸੀ ਨਾ ਵੀ ਜਾਈ ਖਤਰੇ 'ਚ ਪੈ ਵੀ ਸਕਦੀ ਹੈਗੀ, ਉਦੋਂ ਬੰਦਾ ਸੋਚਦਾ ਨਹੀਂ ਹੈਗਾ, ਉਦੋਂ ਯਾਰੀਆਂ ਪਕਾਉਣ ਲੱਗ ਜਾਂਦਾ। ਔਰ ਕਈ ਵਾਰੀ ਕੀ ਹੁੰਦਾ, ਇਹਨਾਂ ਦੇ ਜਦੋਂ ਸਰਕਾਰਾਂ ਹੈਗੀਆਂ ਸੀ, ਅਕਾਲੀ ਦਲ ਦੀ ਸਰਕਾਰ ਸੀ ਜਾਂ ਕਾਂਗਰਸ ਦੀ ਸਰਕਾਰ ਸੀ, ਉਦੋਂ ਜਿਹੜੀ ਪੁਲਿਸ ਕਾਂਗਰਸ ਜਾਂ ਅਕਾਲੀਆਂ ਦੀ ਪੁਲਿਸ ਹੁੰਦੀ ਸੀ, ਔਰ ਸਾਡੇ ਰਾਜ ਦੇ ਵਿੱਚ ਉਹ ਇੰਡੀਪੈਂਡੈਂਟ ਪੁਲਿਸ ਹੈਗੀ ਹੈ, ਉਸ ਦੇ ਉੱਤੇ ਕਿਸੇ ਤਰ੍ਹਾਂ ਦਾ ਰਾਜਨੀਤਿਕ ਦਬਾਅ ਨਹੀਂ ਹੈਗਾ।
ਜੀ ਜੀ ਜੀ
ਹੋ ਸਕਦਾ ਉਸ ਐਸਐਸਪੀ ਸਾਹਿਬ ਨੇ ਇਹ ਸੋਚਿਆ ਹੀ ਨਾ ਹੋਵੇ ਵੀ ਇਹ ਐਕਸ਼ਨ ਇੱਥੋਂ ਤੱਕ ਜਾ ਸਕਦਾ ਹੈਗਾ।
ਆਪਾਂ ਇਹ ਕਹਿ ਸਕਦੇ ਹਾਂ ਗਰਗ ਸਾਹਿਬ ਕਿ ਮਿਸਯੂਜ਼ ਆਫ ਪਾਵਰ ਕੀਤਾ ਜਗਤਪ੍ਰੀਤ ਸਿੰਘ ਉਹਨਾਂ ਨੇ?
ਆ ਬਿਲਕੁਲ, ਜਿੱਦਾਂ ਮਤਲਬ ਜਿੱਡਾ ਵੱਡਾ ਇਹ ਸਕੈਮ ਹੈਗਾ, ਜਿਸ ਸਕੈਮ ਦੀ ਗੱਲ ਕੀਤੀ ਜਾ ਰਹੀ ਹੈ, ਤੇ ਇਸ ਨੂੰ ਜਿਹੜਾ ਸੰਮਨ ਸੀ ਉਹ ਘੱਟੋ ਘੱਟ ਜਿਹੜਾ ਸਟੇਟ ਵਿਜੀਲੈਂਸ ਪ੍ਰਮੁੱਖ ਹੈਗਾ ਉਹਦੇ ਵੱਲੋਂ ਭੇਜਣਾ ਬਣਦਾ ਸੀ, ਔਰ ਐਸਐਸਪੀ ਯਾਨੀ ਕਿ ਜ਼ਿਲ੍ਹੇ ਵੱਲੋਂ ਇਹ ਭੇਜਣਾ ਨਹੀਂ ਬਣਦਾ ਸੀ।
ਬਹੁਤ ਬਹੁਤ ਸ਼ੁਕਰੀਆ ਗਰਗ ਸਾਹਿਬ ਜੀ। ਸੋ ਤੁਸੀਂ ਸੁਣਿਆ ਨੀਲ ਗਰਗ ਆਮ ਆਦਮੀ ਪਾਰਟੀ ਦੇ ਸੀਨੀਅਰ ਬੁਲਾਰੇ ਨੇ, ਉਹ ਕਹਿ ਰਹੇ ਨੇ ਕਿ ਵਾਕਈ ਹੀ ਯਾਰੀ ਨਿਭਾਉਣ ਦੇ ਚੱਕਰ ਦੇ ਵਿੱਚ ਜਗਤਪ੍ਰੀਤ ਉਹਨਾਂ ਨੇ ਮਿਸਯੂਜ਼ ਆਫ ਪਾਵਰ ਕੀਤਾ ਤੇ ਜ਼ਿਲ੍ਹੇ ਪੱਧਰ ਦਾ ਇੱਕ ਪੁਲਿਸ ਅਧਿਕਾਰੀ, ਵਿਜੀਲੈਂਸ ਵਿਭਾਗ ਦਾ ਅਧਿਕਾਰੀ, ਕਿਉਂਕਿ ਜਿੱਦਾਂ ਦਾ ਉਹ ਸਕੈਮ ਹੈ, ਜਦੋਂ ਫੂਡ ਸਪਲਾਈ ਮਿਨਿਸਟਰ ਰਹੇ ਨੇ ਭਰਤ ਭੂਸ਼ਣ ਆਸ਼ੂ, ਉਸ ਟਾਈਮ ਵੀ ਇਹਨਾਂ ਤੇ ਸਕੈਮ ਦੇ ਜਿਹੜਾ ਦੋਸ਼ ਲੱਗੇ ਸੀਗੇ, ਹੋਰ ਕਈ ਤਰ੍ਹਾਂ ਦੇ ਸੰਗੀਨ ਦੋਸ਼ ਲੱਗੇ ਸੀ, ਇਹ ਗ੍ਰਿਫਤਾਰ ਵੀ ਹੋਏ ਸੀ। ਤਾਂ ਉਹੀ ਹਮਦਰਦੀ ਲਹਿਰ ਜਿਹੜੀ ਆਪਣੇ ਹੱਕ 'ਚ ਚਲਾਉਣ ਦਾ ਇੱਕ ਉਹਨਾਂ ਨੇ ਕੋਸ਼ਿਸ਼ ਕੀਤੀ ਸੀ, ਪਰ ਉਹ ਭਾਰੀ ਪੈ ਗਈ ਹੈ। ਜਗਤਪ੍ਰੀਤ ਨੂੰ ਸਸਪੈਂਡ ਕਰ ਦਿੱਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਕੀ ਜਾਂਚ ਪੜਤਾਲ ਦੇ ਵਿੱਚ ਸਿੱਟਾ ਨਿਕਲ ਕੇ ਸਾਹਮਣੇ ਆਉਂਦਾ, ਇਹ ਦੇਖਣਾ ਬਾਕੀ ਹੈ। ਸੋ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।